ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਆ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਖੂਬਸੂਰਤ ਝੋਟੀ ਵਿਖਾਉਣ ਲੱਗੇ ਆ, ਚੰਗੇ ਰਿਕਾਰਡ ਵਾਲੀ ਤੇ ਪਿਓਰ ਮੁਰ੍ਹਾ ਨਸਲ। ਤੇ ਬਾਕੀ ਕਰਦੇ ਆ ਆਪਾਂ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਨੇ ਇਹਦੀ ਸਾਰੀ ਡਿਟੇਲ। ਤੇ ਆਜੋ ਵੀਰ ਜੀ।
ਸਤਿ ਸ਼੍ਰੀ ਅਕਾਲ ਬਗੀਚੇ ਵੀਰ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਕੀ ਹਾਲ ਚਾਲ ਹੈ? ਠੀਕ ਠਾਕ।
ਵਧੀਆ ਵਧੀਆ, ਤੂੰ ਸੁਣਾ?
ਠੀਕ ਠਾਕ, ਵਧੀਆ। ਹੋਰ?
ਵਧੀਆ ਚਾਹੀਦਾ। ਏਕਮ ਕਿੱਦਾਂ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ ਏ। ਹੋਰ ਠੀਕ ਵੇਂ?
ਹਾਂਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਦੱਸੋ ਇਹਦੀ ਡਿਟੇਲ, ਇਹ ਨਾਮ ਤੇ ਐਡਰੈਸ ਦੱਸਿਓ ਪਹਿਲਾਂ। ਇੱਕ ਮੈਂ ਦੱਸ।
ਨਾਮ ਮੇਰਾ ਏਕਮਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ। ਫੋਨ ਨੰਬਰ ਪੁੱਤ?
ਨੱਬੇ ਚਾਰ ਸੌ ਪੰਦਰਾਂ ਪੰਤਾਲੀ ਨੌ ਇਕਵੰਜਾ।
ਪੰਤਾਲੀ ਨੌ ਇਕਵੰਜਾ।
ਨੱਬੇ ਚਾਰ ਸੌ ਪੰਦਰਾਂ ਪੰਤਾਲੀ ਨੌ ਇਕਵੰਜਾ ਜੀ।
ਠੀਕ ਹੈ ਵੀ, ਠੀਕ ਆ।
ਹਾਂਜੀ, ਠੀਕ ਠਾਕ, ਵਧੀਆ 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 ਜੀ।
ਹੋਰ ਫਿਰ ਠੀਕ ਠਾਕ ਆ? ਤੇ ਕਿੰਨੇ ਕੁ ਰਿਕਾਰਡ ਵਾਲੀ ਹੈ ਝੋਟੀ ਇਹ?
ਇਹ ਝੋਟੀ ਥੱਲੇ ਵੀਰ ਜੀ ਇਸ ਟਾਈਮ ਪੂਰਾ ਕੋਈ ਲੀਟਰ ਵਾਲਾ ਦੁੱਧ ਜੇ, ਪੂਰਾ ਚੌਦਾਂ ਲੀਟਰ ਤੇ ਦਿਖਾਵਾ ਪੰਦਰਾਂ ਦਾ ਏ।
ਅੱਛਾ ਅੱਛਾ, ਠੀਕ ਆ।
ਹਾਂਜੀ, ਦਿਖਾਵਾ ਪੰਦਰਾਂ ਦਾ ਏ, ਲੀਟਰ ਵਾਲਾ ਚੌਦਾਂ ਲੀਟਰ ਦੁੱਧ ਜੀ।
ਮੰਨ ਲਓ ਚੌਦਾਂ ਕਿਲੋ ਭਾਵੇਂ ਵੀਰ ਚਾਰ ਟਾਈਮ ਚੋ ਕੇ ਖੜੇ ਕੋਈ।
ਮੈਂ ਨਾ ਭਾਵੇਂ ਕੋਈ ਪੰਜ ਟਾਈਮ ਚੋਵੇ ਯਾਰ ਇੱਥੇ।
ਅੱਛਾ, ਚਲੋ ਵੀਰ ਜੀ, ਚੌਦਾਂ ਕਿਲੋ ਵੀਰ ਕਹਿੰਦਾ ਦੁੱਧ ਜੇ।
ਹਾਂ,
ਤੇ ਬਾਕੀ ਝੋਟੀ ਇਹ ਵੀ ਨਸਲ ਦੀ ਬੜੀ ਆ। ਆ ਵੇਖੋ, ਐ ਜੈਡ ਬਲੈਕ ਆ ਝੋਟੀ।
ਪੂਰੀ ਜੈਡ ਬਲੈਕ ਝੋਟੀ ਆ।
ਤੇ ਮੰਨ ਲਓ ਸੇਵਾ ਕੀਤਾ ਵਧੂਗੀ ਨਹੀਂ ਹੋਰ?
ਵਧੂ ਵਧੂ ਵਧੂ, ਕਿਉਂ ਬਗੀਚੇ ਵੀਰ, ਦਸ ਬਾਰਾਂ ਦਿਨਾਂ ਚ ਆ ਗਿਆ।
ਆ ਚਲੋ ਕੋਈ ਦਸਾਂ ਦਾ ਲਾ ਲੇ, ਬਾਰਾਂ ਦਾ, ਕੋਈ ਪੰਦਰਾਂ ਦਾ ਵੀ ਲਾ ਲੇ ਵੀਰ, ਮਗਰ ਕੱਟਾ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੇਖੋ ਖੂਬਸੂਰਤ ਝੋਟੀ ਆ, ਪੂਰੀ ਸਾਫ ਸੁਥਰੀ ਝੋਟੀ ਆ।
ਜੱਟ ਹੈ ਪੂਰੀ। ਥਣ ਥੁਣ ਵੇਖੋ, ਬੱਚ- ਬੱਚਾ ਲੱਗ ਗਿਆ ਸੀ ਇਹ ਬਗੀਚੇ ਵੀਰ।
ਲਓ ਵੀਰ ਜੀ, ਵੀਰ ਕਹਿੰਦਾ ਵੀ ਬੱਚਾ ਲੱਗ ਗਿਆ ਸੀ, ਬੱਚਾ ਮਗਰ ਵੱਜਾ ਸੀ।
ਉਹ ਬੱਚਾ ਸੀ ਤਾਂ ਉਹ ਸਾਰਾ ਦਿਨ ਮੂੰਹ ਲਾਤਾ ਸੀ।
ਚਲੋ ਕੋਈ ਗੱਲ ਨਹੀਂ, ਫਿਰ ਕੀ ਆ।
ਹਾਂ,
ਤੇ ਬਾਕੀ ਦੁੱਧ ਇੰਨਾ ਵੀਰ ਹੋਵੇ ਹੈ।
ਮੈਂ ਨਾ ਜੇ ਦੁੱਧ ਨਾ ਉਹਦਾ ਤਾਂ ਆਖੇ ਕੋਈ ਪੂਰੇ ਆਪਣਾ ਜੇ ਤਸੱਲੀ ਕਰਕੇ ਖੜੇ ਕੋਈ ਵੀਰ ਭਰਾ।
ਅੱਛਾ, ਹਾਂ ਬਿਲਕੁਲ ਬਿਲਕੁਲ। ਬਾਕੀ ਗਰੰਟੀ ਆ ਵੀਰ ਦੀ ਵੀ ਜੇ ਚੌਦਾਂ ਕਿਲੋ ਹੋਵੇ ਤੇ ਲੈ ਜੇ, ਤੇ ਜੇ ਨਾ ਹੋਵੇ ਤੇ ਰਹਿਣ ਦੇ ਹੈਂ।
ਸਿੱਧੀ ਗੱਲ ਆ, ਆਪਾਂ ਤਾਂ ਇਹ ਗੱਲ ਆਨੇ ਆ ਬਸ।
ਤੇ ਬਾਕੀ ਇਹ ਆ ਵੀ ਝੋਟੀ ਦੁੱਧ ਵਾਲੀ ਆ, ਇਹ ਗੱਲ 'ਚ ਕੋਈ ਨਹੀਂ ਆ।
ਜੇ ਚੌਦਾਂ ਕਿਲੋ ਹੋਊ ਤੇ ਖੜੋ, ਇਹ ਨਾ ਕੋਈ ਆਖੇ ਵੀ ਟਾਈਮ ਲੱਗਾ ਜਾਂ ਇਸ ਤਰ੍ਹਾਂ ਉਤਰਾ ਵਾ।
ਹਾਂਜੀ, ਅੱਛਾ,
ਆਪਾਂ ਟਾਈਮ ਟਾਈਮ ਚਵਾਵਾਂਗੇ ਕਿਸੇ ਨੂੰ, ਟਾਈਮੋ ਟਾਈਮ ਚਵਾਵਾਂਗੇ, ਜਿਹੜਾ ਕੋਈ ਮਰਜ਼ੀ ਟਾਈਮ ਤੇ ਆ ਜਾਏ ਆਪਣੇ ਦੇ।
ਆਹ ਟਾਈਮੋ ਟਾਈਮ। ਅੱਛਾ, ਚੌਦਾਂ ਕਿਲੋ। ਠੀਕ ਹੈ, ਠੀਕ ਆ।
ਆ ਹਾਂਜੀ,
ਚਲੋ ਵਧੀਆ ਗੱਲ ਆ। ਬਾਕੀ ਕੱਦ ਵਜਨ ਚੰਗਾ, ਝੋਟੀ ਉਧਰ ਦੀ ਹੈ ਵੀਰ, ਹਰਿਆਣੇ ਦੀ ਹੈ।
ਰਾਤ ਵਜੇ ਹਾਂਜੀ, ਹਰਿਆਣੇ ਦੀ, ਹਰਿਆਣੇ ਦੀ ਝੋਟੀ ਦੇ।
ਲਓ ਵੀਰ ਜੀ, ਹਰਿਆਣੇ ਦੀ ਝੋਟੀ ਜੇ। ਤੇ ਥਣਾਂ ਦਾ ਸਾਈਜ਼ ਤੇ ਗੈਪ ਵਿਖਾਉਣਾ ਐ, ਗਿੜ ਗਿੜ ਤੇ ਥਣ ਲੱਗਾ ਜੇ।
ਤੇ ਬਾਈ ਇਧਰ ਬਗੀਚੇ ਵੀ ਏਡੇ ਏਡੇ ਐਡੇ ਦੁੱਧ ਦਾ ਡੰਗਰ ਮਿਲਦਾ ਹੀ ਨਹੀਂ ਹੈ।
ਹੂੰ, ਨਹੀਂ ਮਿਲਦਾ, ਨਹੀਂ ਮਿਲਦਾ, ਝੋਟੀ ਨਸਲ ਦੀ ਆ।
ਤੇ ਪਤਾ ਇੱਥੇ ਡੰਗਰ ਉਹ ਦਸ ਪੰਦਰਾਂ ਕਿਲੋ
ਇੱਕ ਮਸਿਆ ਕਿੱਦਾਂ ਫਿਰ?
ਬਸ ਵਧੀਆ ਵਧੀਆ।
ਚੌਦਾਂ ਕਿਲੋ ਵਾਲਾ।
ਆ ਮਨਜੋਤ ਸਿਆਂ ਵਿੱਚ ਆ, ਆ ਦੋਵੇਂ ਵੇਖ ਭਰਾ ਵੇ।
ਆ ਜੱਫੀ ਪਾਓ, ਜੱਫੀ ਪਾ ਕੇ ਬਣਾਓ ਵੀਡੀਓ।
ਹੋਰ ਮਨਜੋਤ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਮਨਜੋਤ ਸਿਆਂ ਦੱਸ, ਝੋਟੀ ਵੱਲੋਂ ਚੰਗੀ ਝੋਟੀ?
ਜੱਫੀ ਪਾ ਲਾ
ਹਾਂਜੀ, ਚੰਗੀ ਝੋਟੀ, ਅੱਖਾਂ ਮੀਟ ਕੇ ਲੈ ਜੇ ਬਸ।
ਅੱਛਾ ਅੱਛਾ, ਅੱਖਾਂ ਮੀਟ ਕੇ ਲੈ ਜੇ।
ਹਾਂਜੀ ਹਾਂਜੀ।
ਲੈ ਵੇਖ ਲੈ, ਦੋਸਤ ਆ ਮਨਜੋਤ ਦਾ ਏਕਮ, ਅੱਖਾਂ ਮੀਟ ਕੇ ਕੋਈ ਲੈ ਜੇ, ਜੇ ਦੁੱਧ ਘੱਟ ਨਿਕਲੇ ਤੇ?
ਹਾਂਜੀ। ਹਾਂਜੀ, ਅੱਖਾਂ ਮੀਟ ਕੇ ਲੈ ਜੇ। ਤੇ ਉਹ ਪੈਸੇ ਸਣੇ ਵਾਪਸ ਝੋਟੀ।
ਅੱਛਾ, ਪੈਸਾ ਸਣੇ ਵਾਪਸ, ਝੋਟੀ ਵੀ ਤੇ ਪੈਸੇ ਅਗਲੇ ਦੇ ਵਾਪਸ ਹੈ।
ਹਾਂਜੀ ਹਾਂਜੀ ਹਾਂਜੀ।
ਗਰੰਟੀ ਹੈ ਪੂਰੀ? ਲਓ ਜੀ, ਮਨਜੋਤ ਵੀਰ ਨੇ ਦੇਤੀ ਜੇ ਗਰੰਟੀ।
ਗਰੰਟੀ ਪੂਰੀ।
ਠੀਕ ਆ।
ਲੀਟਰ ਮਾਰ ਕੇ ਲੈ ਜੇ ਕੋਈ ਵੀਰ।
ਅੱਛਾ, ਲੀਟਰ ਮਾਰ ਕੇ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਲਓ ਜੀ, ਮਨਜੋਤ ਨੇ ਦੇਤੀ ਜੇ ਪੂਰੀ ਗਰੰਟੀ, ਤੇ ਜੇ ਕੋਈ ਨਿਕਲੇ ਕਮੀ ਤੇ ਮਨਜੋਤ ਦੇ ਘਰ ਸਿੱਧੀ ਝੋਟੀ ਜਾਵੇਗੀ
ਹਾਂ। ਹਾਂਜੀ ਹਾਂਜੀ।
ਹਾਂਜੀ,
ਤੇ ਪੈਸੇ ਦੇਵੇਗਾ ਮਨਜੋਤ।
ਕੋਈ ਨਹੀਂ, ਦੇ ਦਾਂਗੇ ਜੀ।
ਠੀਕ ਹੈ ਵੀਰ। ਤੇ ਪ੍ਰਗਟ ਖੋਲੀ ਵੀਰ, ਖੋਲਿਓ ਝੋਟੀ, ਬਹੁਤ ਚੰਗੀ ਝੋਟੀ ਆ।
ਲਓ ਜੀ।
ਤੇ ਪੂਰੀ ਜੈਡ ਬਲੈਕ ਝੋਟੀ ਆ ਤੇ ਵੱਡੀ ਆ, ਕੋਈ ਵੀ ਛੋਟੀ ਨਾ ਸਮਝੇ, ਪੂਰੀ ਵੱਡੀ ਝੋਟੀ ਜੇ। ਤੇ ਵੀਰ ਨੇ ਦੱਸਿਆ ਵੀ ਬੱਚਾ ਲੱਗ ਗਿਆ ਸੀ ਝੋਟੀ ਨੂੰ। ਤੇ ਪ੍ਰਗਟ ਵੀਰ, ਚੁਆਈ ਕਿੰਨੇ ਵਜੇ ਦੀ ਹੋਈ ਜੇ?
ਚੁਆਈ ਆਪਾਂ ਸੱਤ ਤੋਂ ਸੱਤ ਸੱਤ ਵਜੇ ਸਵੇਰੇ ਕਰਦੇ ਜੀ ਤੇ ਪੰਜ ਵਜੇ ਸ਼ਾਮੀ, ਪੰਜ ਸਾਢੇ ਪੰਜ ਛੇ ਵੀ ਵੱਜ ਜਾਂਦੇ ਜੀ।
ਅੱਛਾ, ਸ਼ਾਮੀ ਪੰਜ ਵਜੇ, ਸਵੇਰੇ ਸੱਤ ਵਜੇ। ਠੀਕ ਆ ਵੀ, ਠੀਕ ਆ।
ਹਾਂਜੀ ਹਾਂਜੀ ਕੱਟਾ ਜੀ ਮਗਰ।
ਮਗਰ ਮੇਲ ਕਾਫ ਆ ਹੈ। ਲਓ ਵੀਰ ਜੀ, ਮਗਰ ਕੱਟਾ ਜੇ। ਤੇ ਬਾਕੀ ਵੀਰ ਨੇ ਗਰੰਟੀ ਪੂਰੀ ਦਿੱਤੀ ਆ, ਤੇ ਉਧਰੋਂ ਏਕਮਜੋਤ ਨੇ ਵੀ ਗਰੰਟੀ ਦਿੱਤੀ ਆ ਤੇ ਮਨਜੋਤ ਨੇ ਵੀ ਗਰੰਟੀ ਦਿੱਤੀ ਵੀ ਦੁੱਧ ਹੈਗਾ ਏ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਤਸੱਲੀ ਕਰਕੇ ਖੜੇ।
ਹਾਂਜੀ।
ਤੇ ਏਕਮ ਸਿਆਂ, ਕਿੰਨਾ ਕੁ ਰੇਟ ਆ ਫਿਰ ਇਹਦਾ? ਜੋਸਿਆਂ ਆ ਜਾ ਵਿੱਚ ਹੀ।
ਇਹਦਾ ਕਰਦੇ ਆਪਾਂ ਡੇਢ ਲੱਖ।
ਡੇਢ ਲੱਖ ਪੁੱਤ।
ਮੰਗਣ ਨੂੰ ਡੇਢ ਬਗੀਚੇ ਮੀਰ ਮੰਗੀ ਜਾਂ ਮੰਗਦੇ ਆ, ਠੀਕ ਆ।
ਅੱਛਾ, ਦੇਣੀ ਕਿੰਨੇ ਕੁ ਦੀ ਜਾਇਜ਼ ਜੀ ਕਰੀਏ ਅੱਜ?
ਇੱਕ ਪੰਜੀ ਦੀ ਝੋਟੀ ਆਪਾਂ ਲਾਸਟ ਦੇ ਦਾਂਗੇ।
ਅੱਛਾ, ਕਰ ਦਈਏ ਮਾਨਤਾ ਨੇ, ਏਕਮ ਕਰ ਦੋ ਫਿਰ।
ਲਾਸਟ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ ਮਨਜੋਤ, ਕਰਨਾ ਥੋੜਾ ਬਹੁਤਾ?
ਨਹੀਂ, ਇਹ ਲਾਸਟ ਹੀ ਇੱਕ ਅਠਾਰਾਂ ਦੀ।
ਨਹੀਂ ਨਹੀਂ, ਲਾਸਟ ਇਹੋ ਹੀ ਜੇ। ਨਹੀਂ ਨਹੀਂ
ਇੱਕ ਅਠਾਰਾਂ ਦੀ।
ਇਹ ਲਾ-
ਬਗੀਚੇ ਧੱਕਾ ਹੋਣਾ ਜੇ।
ਚੱਲ ਕੋਈ ਨਹੀਂ, ਹੁਣ ਕਹਿ ਤਾ ਇਹਨਾਂ ਨੇ।
ਚਲੋ ਠੀਕ ਹੈ,
ਲਓ ਵੀਰ ਜੀ, ਇੱਕ ਅਠਾਰਾਂ ਦੀ ਝੋਟੀ, ਮੇਰਾ ਵੀਰ ਅੱਖਾਂ ਮੀਟ ਕੇ ਲੈ ਜੇ, ਪੂਰੀ ਗਰੰਟਡ ਝੋਟੀ ਆ, ਕੋਈ ਕਮੀ ਵਾਲੀ ਗੱਲ ਨਹੀਂ ਆ।
ਦੇ ਦਾਂਗੇ। ਕੋਈ ਕਮੀ ਪੇਸ਼ੀ ਨਹੀਂ ਝੋਟੀ 'ਚ।
ਚਲੋ ਆਪਾਂ ਨੂੰ ਵੀ ਪਤਾ ਵੀ ਝੋਟੀ ਥੱਲੇ ਦੁੱਧ ਹੈਗਾ ਇੰਨਾ, ਉਹ ਤੇ ਵੈਸੇ ਵੀ ਨਾਲ ਲੱਗੀਆਂ ਦੇ ਆ, ਦੁੱਧ ਚੌਦਾਂ ਕਿਲੋ ਹੈਗਾ, ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਝੋਟੀ 'ਚ।
ਹਾਂਜੀ
ਠੀਕ ਹੈ ਕਿ ਨਹੀਂ ਪ੍ਰਗਟ ਵੀਰ?
ਹਾਂਜੀ।
ਤੇ ਚੋਣ ਚਾਣ ਵੀਰ ਕਿੱਦਾਂ ਹੀ?
ਇੱਕ ਨੰਬਰ ਆ ਤੇ ਇੱਕ ਨੰਬਰ ਚਵਾਈ ਲੱਗੀ ਹੈ।
ਅੱਛਾ, ਇੱਕ ਨੰਬਰ ਆ, ਠੀਕ ਆ। ਇੱਕ ਮਿੰਟ ਯਾਰਾ ਚੋਣ ਦਾ।
ਹਾਂਜੀ, ਪੋਲੀ।
ਅੱਛਾ, ਪੋਲੀ ਆ, ਠੀਕ ਹੈ, ਠੀਕ ਆ।
ਹਾਂਜੀ।
ਚਲੋ ਵਧੀਆ ਗੱਲ ਆ। ਲਓ ਵੀਰ ਜੀ, ਝੋਟੀ 'ਚ ਨਹੀਂ ਜੇ ਕੋਈ ਕਮੀ ਤੇ ਮੇਰਾ ਵੀ ਕੋਈ ਅੱਖਾਂ ਮੀਟ ਕੇ ਲੈ ਜਾ। ਵੇਖੋ ਤੂੜੀ ਤੇ ਵੱਜੀ, ਤੂੜੀ ਖਾਈ ਜਾਂਦੀ ਤੇ ਚਾਰੂ ਵੀ ਬਹੁਤ ਜ਼ਿਆਦੀ ਆ।
ਤੂੰ ਖਾਦੀ ਤੂੜੀ ਆ, ਹਰਿਆ ਬੜਾ ਘੱਟ ਮੈਂ ਪਾਉਂਦੇ ਆ।
ਠੀਕ ਆ, ਠੀਕ ਆ, ਠੀਕ ਆ ਵੀਰ।
ਹਾਂਜੀ,
ਚਲੋ ਠੀਕ ਆ ਵੀਰ ਜੀ, ਬਹੁਤ ਬਹੁਤ ਧੰਨਵਾਦ।
ਚਲੋ ਪੱਠੇ ਪੁੱਠੇ ਵੀ ਆਪੇ ਕਰਾਂਗੇ। ਚਲੋ ਠੀਕ ਜੀ, ਧੰਨਵਾਦ ਵੀਰ ਜੀ। ਸਾਰੇ Wahla dairy farm ਨੂੰ ਕਰੋ ਸਪੋਰਟ ਮੇਰੇ ਭਰਾ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ।
ਹਾਂਜੀ।